ਭਾਈ ਗੁਰਦਾਸ ਜੀ ਲਿਖਦੇ ਹੀ ਜਾ ਰਹੇ ਨੇ ਸਤਿਗੁਰਾਂ ਦੀ ਕਿਰਪਾ ਦੇ ਸਦਕਾ। ਔਰ ਜਦੋਂ ਭਗਤਾਂ ਦੀ ਬਾਣੀ ਆਈ ਨਾ ਸੰਗਤ ਜੀ, ਭਗਤ ਬਾਣੀ ਆਈ, ਹੁਣ ਜਿਹੜੇ ਭਗਤ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੇ ਸਮਕਾਲੀ ਨੇ ਜਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਪਹਿਲਾਂ ਭਗਤ ਸਦਨੇ ਵਰਗੇ ਸੌ ਸੌ ਸਾਲ ਪਹਿਲਾਂ ਆਏ, ਉਹਨਾਂ ਨੇ ਆਪਣੀ ਗੁਰਬਾਣੀ ਉਚਾਰੀ ਹੈ। ਜਦੋਂ ਭਗਤ ਬਾਣੀ ਆਈ, ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਉਸ ਭਗਤ ਬਾਣੀ ਦਾ ਬੋਲ ਉਚਾਰਨ ਕਰ ਰਹੇ ਨੇ। ਭਾਈ ਗੁਰਦਾਸ ਜੀਆਂ ਦੇ ਮਨ ਦੇ ਵਿੱਚ ਆਇਆ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਲੈ ਕਰਕੇ ਚਾਰ ਸਰੂਪਾਂ ਦੀ ਬਾਣੀ ਸਤਿਗੁਰੂ ਜੀ ਗੋਇੰਦਵਾਲ ਸਾਹਿਬ ਤੋਂ ਲੈ ਕੇ ਆਏ, ਪੰਜਵੇਂ ਜਾਮੇ ਦੀ ਗੁਰਬਾਣੀ ਆਪ ਉਚਾਰਨ ਕਰਕੇ ਸੁਣਾ ਰਹੇ ਨੇ। ਸਤਿਗੁਰੂ ਜੀ ਭਗਤਾਂ ਦੀ ਬਾਣੀ ਕਿੱਥੋਂ ਲਿਖਵਾ ਰਹੇ ਨੇ? ਦੋਵੇਂ ਹੱਥ ਜੋੜ ਸਤਿਗੁਰੂ ਜੀਆਂ ਨੂੰ ਪੱਲਾ ਪਾ ਕਰਕੇ ਸੰਧਿਆ ਵੇਲੇ ਬਚਨ ਕੀਤੇ, ਪੰਚਮ ਗੁਰਦੇਵ ਸਤਿਗੁਰੂ, ਮੇਰੇ ਮਨ ਦੇ ਅੰਦਰ ਸ਼ੰਕਾ ਨਹੀਂ ਆਪਣੇ ਗੁਰੂ ਉੱਪਰ, ਪਰ ਮੇਰੇ ਉੱਪਰ ਤਰਸ ਕਰਕੇ, ਇਹ ਰਹਿਮਤ ਕਰਕੇ ਮੈਨੂੰ ਦੱਸੋ ਕਿ ਇਹ ਭਗਤਾਂ ਦੀ ਬਾਣੀ ਕੌਣ ਲਿਖਵਾ ਰਿਹਾ ਹੈ, ਬਾਣੀ ਕਿੱਥੋਂ ਆਈ ਹੈ? ਪੰਚਮ ਗੁਰਦੇਵ ਸਤਿਗੁਰੂ ਕਹਿਣ ਲੱਗੇ, ਭਾਈ ਗੁਰਦਾਸ ਜੀ, ਸਵੇਰੇ ਅੰਮ੍ਰਿਤ ਵੇਲੇ ਮਿੱਥੇ ਹੋਏ ਸਮੇਂ ਤੋਂ ਤੁਸੀਂ ਕੁਝ ਸਮਾਂ, ਕੁਝ ਪਲ, ਕੁਝ ਘੜੀਆਂ ਪਹਿਲਾਂ ਸਾਡੇ ਕੋਲ, ਸਾਡੇ ਤੰਬੂ ਦੇ ਵਿੱਚ ਆ ਜਾਇਓ। ਜਦੋਂ ਇਹ ਬਚਨ ਕੀਤੇ, ਉਸੇ ਤਰ੍ਹਾਂ ਕੀਤਾ। ਭਾਈ ਗੁਰਦਾਸ ਜੀ ਕੁਝ ਘੜੀਆਂ, ਕੁਝ ਪਲ ਪਹਿਲਾਂ ਆ ਗਏ। ਆਣ ਕਰਕੇ ਜਦੋਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਗੁਰਦੇਵ ਸਤਿਗੁਰਾਂ ਨੂੰ ਸੀਸ ਝੁਕਾਇਆ, ਨਮਸਕਾਰ ਕੀਤੀ। ਨਮਸਕਾਰ ਕਰਕੇ ਕੀ ਦੇਖਦੇ ਨੇ? ਸਤਿਗੁਰੂ ਜੀਆਂ ਦੇ ਚਾਰ ਚੁਫੇਰੇ ਚਿੱਟਿਆਂ ਦਾੜ੍ਹਿਆਂ ਵਾਲੇ ਦਗ ਦਗ ਕਰਦੇ ਹੋਏ, ਚਿੱਟੇ ਦਸਤਾਰੇ ਜਿਨ੍ਹਾਂ ਨੇ ਸਜਾਏ ਹੋਏ, ਚਿੱਟੇ ਵਸਤਰ ਜਿਨ੍ਹਾਂ ਨੇ ਪਾਏ ਹੋਏ, ਕੁਝ ਰੂਹਾਂ ਸਤਿਗੁਰੂ ਜੀਆਂ ਦੇ ਲਾਗੇ ਬੈਠੀਆਂ ਨੇ। ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰੂ ਜੀ, ਇਹ ਗੁਰਮੁਖ ਪਿਆਰੇ ਕੌਣ ਨੇ? ਭਾਈ ਗੁਰਦਾਸ ਜੀਆਂ ਨੂੰ ਪੰਚਮ ਗੁਰਦੇਵ ਕਹਿੰਦੇ, ਤੁਸੀਂ ਇਹਨਾਂ ਦੇ ਕੋਲੋਂ ਆਪ ਪੁੱਛ ਲਵੋ। ਭਾਈ ਗੁਰਦਾਸ ਜੀ ਕਹਿੰਦੇ, ਗੁਰਮੁਖੋ, ਤੁਹਾਡਾ ਨਾਮ ਕੀ ਹੈ? ਕੋਈ ਕਹਿੰਦਾ ਜੀ ਮੇਰਾ ਮੈਂ ਕਬੀਰ ਹਾਂ, ਮੇਰਾ ਨਾਮ ਫਰੀਦ ਹੈ, ਮੇਰਾ ਨਾਮ ਪੀਪਾ ਹੈ, ਸਦਨਾ ਹੈ। ਜਦੋਂ ਇਸ ਤਰ੍ਹਾਂ ਲੜੀਵਾਰ ਇਹਨਾਂ ਭਗਤਾਂ ਨੇ ਨਾਮ ਲਏ, ਭਾਈ ਗੁਰਦਾਸ ਜੀਆਂ ਨੇ ਪੁੱਛਿਆ, ਤੁਹਾਡਾ ਇੱਥੇ ਆਉਣ ਦਾ ਕੀ ਕਾਰਨ ਬਣਿਆ ਹੈ? ਪੰਚਮ ਗੁਰਦੇਵ ਸਤਿਗੁਰੂ ਕਹਿੰਦੇ, ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਮਹਾਨ ਕਾਰਜ ਹੋਣ ਲੱਗਾ ਹੈ, ਇਸ ਗ੍ਰੰਥ ਦੀ ਰਚਨਾ ਹੋਣ ਲੱਗੀ ਹੈ, ਇਹ ਕਹਿੰਦੇ ਅਸੀਂ ਵੀ ਕਿਉਂ ਨਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਰੱਬੀ ਅਕਾਲ ਉਸਤਤ ਬਾਣੀ ਦੇ ਅੰਦਰ ਆਪਣੀ ਅਕਾਲ ਦੀ ਬਾਣੀ ਉਚਾਰੀ ਹੋਈ ਅਸੀਂ ਵੀ ਦਰਜ ਵਿੱਚ ਕਰਵਾ ਆਈਏ। ਸੰਗਤ ਜੀ, ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਫਿਰ ਉਸੇ ਤਰ੍ਹਾਂ ਭਾਈ ਗੁਰਦਾਸ ਜੀ ਭਗਤਾਂ ਦੀ ਬਾਣੀ ਲਿਖੀ।